ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ ਬਾਈ। ਆਪਾਂ ਪਹੁੰਚੇ ਅੱਜ ਘੋੜੀਆਂ ਦੇ ਮੇਲੇ ਤੇ, ਜਿੱਥੇ ਕਿ ਰੇਵੀ ਚਾਲਾਂ ਦੀ ਪ੍ਰਦਰਸ਼ਨੀ ਹੋ ਰਹੀ ਹੈ ਤੇ ਆਪਾਂ ਤੁਹਾਨੂੰ ਵਿਖਾਉਣੇ ਆ ਚਾਲਾਂ ਚੱਲਦੀਆਂ। ਤੇ ਬਾਈ ਕਿ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਕਿ ਆ ਰਹੀ ਘੋੜੀ ਸਾਹਮਣੇ ਦੇਖਦੇ ਆ ਬਈ।
ਕਰ ਦਿਓ, ਕਰ ਦਿਓ ਰਸਤਾ ਕਲੀਅਰ ਵੀਰੇ।
ਕੈ ਮਿੰਟਾਂ 'ਚ ਪਹੁੰਚਦੀ ਆ।
Up 1 minute 27 second 63 point. 1 minute 27 second 63 point.
Point ਜੇ।
ਸੁਖਬੀਰ ਚੱਠਾ ਸਾਹਿਬ ਤਲਵੰਡੀ, ਰਾਜ ਅਕਲੀਆ ਤਲਵੰਡੀ ਨੂੰ ਜਾਨਵਰ ਸੀ ਇਹ। ਅਗਲਾ ਵੀ ਉਹਨਾਂ ਦੀ ਤਿਆਰੀ ਰੱਖੋ ਮਿੱਤਰੋ।
ਇਦੋਂ ਬਾਅਦ ਜਿਹੜੇ ਅਗਲੀ ਚਾਲ ਚੱਲਦੀ ਦਿਖਾਵਾਂਗੇ ਤੁਹਾਨੂੰ ਬਈ ਕਿ ਵੀਡੀਓ ਨੂੰ ਕਰੀ ਚਲੋ ਵੱਧ ਤੋਂ ਵੱਧ, ਇਕੱਠ ਬਹੁਤ ਜ਼ਿਆਦਾ।
ਜਾਨਵਰ ਵੀ ਇੰਨੇ ਨੇ ਬਾਈ ਨੂੰ।
ਤਖ਼ਤ ਸ੍ਰੀ ਦਮਦਮਾ ਸਾਹਿਬ ਹਾਰਸ ਸੁਸਾਇਟੀ, ਜਿੱਥੇ ਕਿ ਤੀਜਾ ਮੇਲਾ ਕਰਾਇਆ ਜਾ ਰਿਹਾ ਘੋੜੀਆਂ ਦਾ ਇਹ।
ਮਾਲਕ ਦੀ ਕਿਰਪਾ ਮਿੱਤਰੋ। ਆਵੇ ਬਾਈ ਕਾਲਾ ਘੋੜਾ।
ਤੇ ਚੱਲ ਵੀ ਕਾਲਾ ਘੋੜਾ।
ਚੱਲ।
ਤੇ ਵੇਖਦੇ ਹਾਂ ਕੈ ਮਿੰਟਾਂ 'ਚ ਪਹੁੰਚਦਾ ਇੱਧਰ। ਬਾਕੀ ਤੁਹਾਨੂੰ ਇਨਾਮ ਵੰਡ ਸਮਾਰੋਹ ਵੀ ਦਿਖਾਵਾਂਗੇ ਆਪਾਂ ਵੀ ਜਿਹੜਾ ਇਨਾਮ ਵੰਡ ਸਮਾਰੋਹ ਦਾ, ਕੌਣ ਫਸਟ ਆਇਆ, ਕੌਣ ਸੈਕੰਡ।
18 ਨੰਬਰ ਇਹਨਾਂ ਦਾ ਹੀ ਘੋੜਾ ਗਾ, ਫੇਰ ਉਹ ਤਿਆਰੀ ਰੱਖੇ ਚੰਬਾ। ਧੰਨ ਧੰਨ ਕਰਾਤੀ ਮਿੱਤਰੋ, ਐ ਨਹੀਂ ਕਿਹਾ ਵੀ ਸਾਡੇ ਇਕੱਠੇ ਨੇ ਅਸੀਂ ਬਦਲ ਬਦਲ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਤੇ ਕੱਲ੍ਹ ਨੂੰ ਹੋਣਗੀਆਂ ਛਪੱਟਾ ਦੌੜਾਂ, ਜਿਨ੍ਹਾਂ ਦੀ ਕਿ ਸਭ ਨੂੰ ਹੋਣ ਦੀ ਬਹੁਤ ਆਸ ਆ।
ਇੱਕ ਹੁਣ ਕਰੀ ਜਾਂਦਾ ਬਾਈ, ਫੇਰ ਭਜਾ ਰੁਕ ਜਾ, ਫੇਰ ਉਧਰੋਂ ਟਾਈਮ ਵੀ ਫਿਰ ਉਹਨਾਂ ਦਾ ਰੁਕ ਜਾ, ਖੜ ਜਾ, ਇਹ ਹੁੰਦਾ।
ਸਭ ਤੋਂ ਮੇਨ ਆ ਬਈ
ਚੈੱਕਅਪ ਕਰ ਲਿਆ।
ਛਪੱਟਾ ਦੌੜ ਸਭ ਤੋਂ ਮੇਨ ਆ ਇੱਥੇ ਦੀ, ਜੋ ਆਏ ਸਾਲ ਕਰਾਈ ਜਾਂਦੀ ਆ। ਬਾਕੀ ਵੀ ਤੁਸੀਂ ਵੀਡੀਓ 'ਚ ਵੇਖੀ ਜਾਓ ਤੇ ਨਜ਼ਾਰੇ ਲਈ ਚਲੋ। ਵਾਪਸ ਮੁੜ ਪਿਆ।
ਅੰਨ੍ਹਾ ਮੁੰਡਾ ਰਾਹ ਦੇ ਪੁੱਛੇ।
ਵਾਪਸ ਆਉਂਦੀ ਆ, ਦੇਖੋ ਵੀ ਵਾਪਸ ਆਉਂਦੀ ਆ।
ਤੇਰੀ ਕਰ ਕਹਿਣ ਸਿਆਣੇ, ਖਾਲਾ ਕਦੇ ਖਾਈਏ ਨਾ, ਰੱਸੀਆਂ ਤੋਂ ਸੱਪ ਬਣਾਵੇ, ਗੱਲ ਕਦੇ ਕੋਈ ਦੱਸੀਏ ਨਾ। ਇੱਕ ਤਾਂ ਕਰਨੀ ਚੁਗਲੀ ਮਾੜੀ, ਦੂਜਾ ਮਾੜਾ ਦੇਖ ਕੇ ਹੱਸੀਏ ਨਾ। ਇੱਕ ਤਾਂ ਕਰਨੀ ਚੁਗਲੀ ਮਾੜੀ, ਦੂਜਾ ਮਾੜਾ ਦੇਖ ਕੇ ਹੱਸੀਏ ਨਾ। ਹੋਈ ਹੋਵੇ ਹੁਣ ਅੱਗ ਤੇ ਕਦੇ ਮੰਜੀ ਨਹੀਂ ਢਾਈ ਦੀ, ਨੀਵਾਂ ਕੋਈ ਹੋ ਕੇ ਆਵੇ, ਇੱਜ਼ਤ ਨਹੀਂ ਲਾਈ ਦੀ।
ਬਾਈ ਮੜ ਕੇ ਇੱਧਰ ਹੋ ਜਾ।
ਪਿੱਛੇ ਕਦੇ ਦੁਖੀ ਤੇ ਬਿਮਾਰਾਂ ਨੂੰ, ਇੱਜ਼ਤ ਦੀ ਯਾਰ ਨਹੀਂ ਹੁੰਦੀ, ਬੇਈਮਾਨ ਯਾਰਾਂ ਨੂੰ, ਬੇਈਮਾਨ ਯਾਰਾਂ ਨੂੰ। ਲਓ ਜੀ, ਆ ਗਿਆ ਫੇਰ ਜਾਨਵਰ ਤੁਹਾਡੇ ਨਗਰ ਦਾ। ਅਪ 1 ਮਿੰਟ 37 ਸਕਿੰਟ 06 ਪੁਆਇੰਟ।
1 ਮਿੰਟ 37 ਸਕਿੰਟ 0 ਪੁਆਇੰਟ 'ਚ ਬਈ ਇਹ ਪਹੁੰਚ ਗਏ ਇੱਥੇ। ਤੇ ਬਾਕੀ ਬਾਈ ਵੇਖਾਂਗੇ ਕਿਹੜਾ ਫਸਟ, ਸੈਕੰਡ ਕਿਹੜਾ ਆਉਂਦਾ।
ਤਿਆਰੀ ਹੈ ਜੀ, ਅਗਲਾ ਵੀ ਇਹਨੂੰ ਇਹ ਕਾਲਾ ਘੋੜਾ, ਚੰਬਾ ਘੋੜਾ, ਸੁਖਬੀਰ ਚੱਠਾ ਤਲਵੰਡੀ ਸਾਬੋ ਕੇ, ਰਾਜ ਅਕਲੀਆ ਤਲਵੰਡੀ, ਉਹਨਾਂ ਦਾ ਚੌਥਾ ਲਗਾਤਾਰ ਜਾਨਵਰ ਆ ਰਿਹਾ ਮਿੱਤਰੋ।
ਆਪਣੇ ਤਲਵੰਡੀ ਸਾਬੋ ਦੇ ਜਨਵਰੀ ਬਾਈ ਚੌਥਾ ਜਾਨਵਰ ਆਊਗਾ ਹੁਣ। ਬਾਕੀ ਵੇਖਦੇ ਆ ਕਿਹੜਾ ਫਸਟ ਸੈਕਿੰਡ ਕਿਵੇਂ ਵੀ ਆਉਂਦਾ ਉਹਦਾ ਬਾਈ ਟਾਈਮ ਨੋਟ ਹੋਈ ਜਾਂਦਾ ਗਾ, ਟਾਈਮ ਨਾਲ ਦੀ ਨਾਲ ਨੋਟ ਕਰੀ ਜਾਂਦਾ।
ਅਗਲਾ ਵੀ ਤਿਆਰੀ ਰੱਖੋ ਵੀਰੋ। 19 ਨੰਬਰ ਨਿੰਮਾ ਨੱਤ ਤਲਵੰਡੀ ਪੰਜਾਬ ਘੋੜਾ। ਅਗਲਾ ਵੀ ਤਿਆਰੀ ਰੱਖੋ ਮਿੱਤਰੋ, 19 ਨੰਬਰ, 20 ਨੰਬਰ ਵੀ ਤਿਆਰੀ ਕਰ ਲਓ।
ਕੱਲ੍ਹ ਨੂੰ ਹੋਣਗੇ ਬਈ ਛਪੱਟਾ ਦੌੜਾਂ ਤੇ ਪਰਸੋਂ ਲਾਸਟ ਮੇਲੇ ਦਾ ਲਾਸਟ ਦਿਨ ਆ 20 ਤਰੀਕ ਦਾ।
ਲਿਆ ਲਿਆ ਲਿਆ। ਬਾਈ ਲਾਈਟ ਤੇ ਗਈ ਹੈ।
ਅੱਜ ਹੈਗੀ 18 ਤਰੀਕ ਦਾ, ਚਾਲਾਂ ਨੇ ਅੱਜ।
ਠੀਕ ਆ, ਤੇ ਨਿੰਮੇ ਨੂੰ ਲਗਾ ਆਪਣੇ ਵਾਲਾ।
ਕੱਲ੍ਹ ਹੋਈਆਂ ਸੀ ਵੀ ਪ੍ਰਦਰਸ਼ਨੀ 17 ਤਰੀਕ ਦੀਆਂ, 18 ਦੀਆਂ ਚਾਲਾਂ, 19 ਦੀਆਂ ਛਪੱਟਾਂ ਤੇ 20 ਨੂੰ ਮੇਲਾ ਸਮਾਪਤੀ।
ਠੀਕ ਆ, ਚਲੋ
ਲਓ ਬਈ ਯਾਰ ਦੇਖੋ ਘੋੜੇ ਦੀ ਚਾਲ, ਉੱਕ ਗਿਆ ਬਈ ਘੋੜਾ। ਬਾਕੀ ਦੇਖਦੇ ਹਾਂ ਕੀ ਬਣਦਾ।
ਕਰ ਦੋ, ਕਰ ਦੋ ਰਸਤਾ ਕਲੀਅਰ ਮਿੱਤਰੋ।
ਸਟਾਰਟਿੰਗ ਦੇ ਵਿੱਚ ਬਈ ਕਿਹੜਾ ਉੱਕ ਗਿਆ ਸੀ ਘੋੜਾ, ਬਾਕੀ ਦੇਖਦੇ ਹਾਂ ਕੀ ਬਣਦਾ ਗਾਹਾਂ ਜਾ ਕੇ ਤਾਂ।
ਹੁੰਦਾ ਪੈਸਾ ਤੇ ਲੱਗੇ ਰੋਜ਼ ਮਹਿਫਲ, ਹੁੰਦਾ ਪੈਸਾ ਤੇ ਲੱਗੇ ਰੋਜ਼ ਮਹਿਫਲ, ਮੱਖਣ ਮਲਾਈਆਂ ਵਾਂਗ ਲੋਕ ਪੱਟ ਜਾਂਦੇ। ਹੁੰਦਾ ਪੈਸਾ ਨਾ ਤੇਰਾ ਯਾਰ ਕੋਈ, ਰਿਸ਼ਤੇਦਾਰ ਵੀ ਉਹਦੇ ਹਟ ਜਾਂਦੇ। ਮਾਣੇ ਸਾਹ ਸੀ ਮਾਨ ਬਗਾਨਿਆਂ ਦਾ, ਢਿੱਡੋਂ ਜੰਮੇ ਵੀ ਪਾਸਾ ਵੱਟ ਜਾਂਦੇ, ਢਿੱਡੋਂ ਜੰਮੇ ਵੀ ਪਾਸਾ ਵੱਟ ਜਾਂਦੇ। ਇਹ ਪੈਸਿਆਂ ਦੀ ਖੇਡ ਆ ਮਿੱਤਰੋ, ਪਰ ਪੈਸਾ ਹਰ ਇੱਕ ਕੋਲ ਬਹੁਤ ਪਿਆ, ਇਹ ਪਰ ਜਿਗਰੇ ਨਾਲ, ਇਹ ਦਿਲ ਨਾਲ ਵਰਤਿਆ ਜਾਂਦਾ। 20 ਨੰਬਰ ਤਿਆਰੀ ਕਰ ਲਓ। ਮੁਸਕਾਨ ਕੌਰ ਸਿੱਧੂ, ਪਿੰਡ ਰਾਮਸਰਾ, ਰਣਜੀਤ ਘੋੜਾ, ਇਹ ਤਿਆਰੀ ਕਰਨ। 21 ਨੰਬਰ ਤੇ ਹਰਜਿੰਦਰ ਸਿੱਧੂ, ਪਿੰਡ ਰਾਮਸਰਾ, ਗੁਰਬਖਸ਼ ਘੋੜਾ, ਤਿਆਰੀ ਰੱਖਣ 21 ਨੰਬਰ ਮਿੱਤਰੋ।
ਲਓ ਵੀ ਮੁੜ ਪਿਆ ਵਾਪਸ ਤੇ ਵੇਖਦੇ ਕੈ ਮਿੰਟ ਤੇ ਕੈ ਸਕਿੰਟਾਂ ਤੇ ਪਹੁੰਚਦਾ, ਸਾਹਮਣੇ ਆਈ ਜਾਂਦਾ।
20 ਤੇ 21 ਤਿਆਰੀ ਰੱਖੋ 19 ਨੰਬਰ।
ਤੇ ਕੱਲ ਨੂੰ ਹੈਗੀਆਂ ਛਪੱਟਾ ਦੌੜਾਂ ਦਾ ਲਾਸਟ ਦਿਨ,
ਇਹ 19 ਨੰਬਰ ਭੱਜ ਰਿਹਾ ਮਿੱਤਰੋ, ਨਿੰਮਾ ਨੱਤ ਤਲਵੰਡੀ ਸਾਬੋ, ਸੰਜਾਬ ਘੋੜਾ ਆ ਰਿਹਾ।
18 ਤਰੀਕ ਦਿਨ ਅੱਜ ਐਤਵਾਰ, ਦੂਜਾ ਮਹੀਨਾ 2024 ਦਾ ਇਹ ਪ੍ਰਦਰਸ਼ਨੀ ਦੌੜਾਂ ਦਾ ਦੂਜਾ, ਕੱਲ ਨੂੰ ਹੈਗਾ ਲਾਸਟ ਦਿਨ ਬਾਈ, ਦੇਖਦੇ ਹਾਂ ਬਾਕੀ।
ਮੁਸਕਾਨ ਕੌਰ ਸਿੱਧੂ, ਬਾਹਰ ਤੁਹਾਡੇ ਨਹੀਂ ਰੀਸਾਂ ਜਿਹੜੇ ਲੜਕੀਆਂ ਦੇ ਨਾਂ ਤੇ ਐਂਟਰੀਆਂ ਪਾਉਂਦੇ ਆ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਆਪੋ 1 ਮਿੰਟ 25 ਸਕਿੰਟ 03 ਪੁਆਇੰਟ, 1:25.03, 1:25.0। ਬਸ ਠੀਕ ਹੈ, ਕੋਈ ਗੱਲ ਨਹੀਂ।
ਇਹ ਆਊਟ ਆ ਬਾਈ ਉਧਰੋਂ ਲਾਈਨ,
ਸੌ ਠੀਕ ਹੈ, ਲੋੜ ਨਾ ਕਰੀ।
ਘੋੜਾ ਫਾਉਲ ਕਰ ਗਿਆ ਬਾਈ। ਤੇ
18 ਨੰਬਰ ਵਾਲਾ ਵੀਰੇ, 18 ਨੰਬਰ। ਲਓ ਜੀ, 18 ਨੰਬਰ ਆ ਗਿਆ।
ਕਮੇਟੀ ਬਾਈ ਬਹੁਤ ਚੰਗੀ ਵਧੀਆ ਕਮੇਟੀ ਹੈਗੀ ਜਿਹੜੀ ਕਿ ਤੁਰ ਫੈਨ।
ਉਹ ਅੱਗੇ ਦੀ ਬਾਹਰ ਕਰਦਾ। ਤਿਆਰੀ ਹੋ ਗਈ।
ਚਲੋ ਬਈ।
ਛੋਟਾ ਜਿਹਾ ਜਵਾਕ ਦੇਖ ਲਓ ਬਾਈ ਯਾਰ, ਨਿੱਕੇ ਨਿੱਕੇ ਜਵਾਕ ਉੱਭਰ ਕੇ ਆਏ ਆ।
ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਜਿੱਤਾਂਗੇ ਜ਼ਰੂਰ, ਯਾਰੀ ਅੰਗ ਰੱਖਿਓ। ਇੱਕ ਜਵਾਕ ਦੇ ਨਾਂ ਤੇ ਤਾੜੀ ਜ਼ਰੂਰ ਮਾਰ ਦਿਓ।
ਬਾਈ ਦੇਖ ਲਓ ਬਾਈ, ਜਿਹੜਾ ਇਹ ਬੱਚਾ ਹੈਗਾ,
ਹੌਸਲਾ ਮਿੱਤਰੋ, ਘੋੜੇ ਕੋਲੇ ਖੜਨਾ ਹੀ ਔਖਾ ਵੇਖ ਕੇ ਜਾ ਰਿਹਾ। ਕਈ ਵਾਰੀ ਫੋਟੋਆਂ ਧੋਣ ਲੱਗਾ, ਕਹੀ ਜਾਣਗੇ ਬਾਈ ਰੱਸਾ ਫੜ ਲੈ, ਮੈਂ ਫੋਟੋ ਲਵਾਉਣੀ। ਇਹ ਬੈਠਾ ਜਾ ਰਿਹਾ। ਹੌਸਲਾ, ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਜਿੱਤਣ ਜਿੱਤਣ ਹਰ ਕੋਈ ਕਹਿੰਦਾ, ਹਾਰਨ ਖੇਡ ਫਕੀਰਾ।
ਜਿਗਰੇ ਵਾਲੇ ਜਵਾਕਾਂ ਦਾ ਹੀ ਕੰਮ ਹੁੰਦਾ ਹੈ, ਜਿਗਰੇ ਵਾਲੇ ਬੱਚੇ ਦੀ ਕੰਮ ਹੁੰਦਾ ਜਿਹੜਾ ਕਿ ਘੋੜਾ ਸੰਭਾਲੀ ਜਾਂਦਾ।
ਜਿੱਤਣ ਦਾ ਮੁੱਲ ਕੋਟੀ ਪੈਂਦਾ, ਹਾਰਨ ਦਾ ਮੁੱਲ ਹੀਰਾ। ਉਹਦੇ ਮਿੱਤਰੋ, ਜਿੱਤਾਂ ਹਾਰ ਹਾਰ ਕੇ ਹੀ ਮਿਲਦੀਆਂ ਨੇ।
ਇੱਥੇ ਤਾਂ ਘੋੜੇ ਦੇ ਨੇੜੇ ਖੜਨਾ ਵੀ ਡਰ ਲੱਗਦਾ ਹੁੰਦਾ।
ਜਦੋਂ ਹਾਰ ਪੈਂਦੇ ਨੇ ਨਾ ਗਲਾਂ 'ਚ, ਉਦੋਂ ਜਿੱਤ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ।
ਤੇ ਬੱਚਾ ਘੋੜੇ ਨੂੰ ਲਈ ਜਾਂਦਾ ਉਹ ਵੀ ਭਜਾ ਕੇ।
ਮੁਸਕਾਨ ਕੌਰ ਸਿੱਧੂ, ਪਿੰਡ ਰਾਮਸਰਾ, ਰਣਜੀਤ ਘੋੜਾ ਤਿਆਰੀ ਰੱਖੇ ਨੰਬਰ 20 ਤੇ। 21 ਨੰਬਰ ਵੀ ਤਿਆਰੀ ਰੱਖੇ ਹਰਜਿੰਦਰ ਸਿੱਧੂ, ਪਿੰਡ ਗੁਰਬਖਸ਼ ਘੋੜਾ।
ਬਈ ਹੋ ਗਿਆ ਵਾਪਸ, ਦੇਖਦੇ ਹਾਂ ਹੁਣ
20 ਨੰਬਰ ਤਿਆਰੀ ਰੱਖੋ ਮਿੱਤਰੋ, 20 ਨੰਬਰ।
ਕੈਸ ਕੰਡਾ ਜਿੱਧਰ ਪਹੁੰਚਦਾ ਕੈਸ ਕੰਡਾ।
ਗੱਡੀ ਚੱਲੋ ਘਰ ਤੋਂ ਕਿੱਲ ਕੱਢ ਕੇ ਤੇ ਕਿੱਲ ਕੱਢ ਕੇ, ਚਿੱਪ ਕੱਢ ਕੇ ਤੇ ਕਰਤੀ ਤਸੱਲੀ ਨਾਲ ਪੂਰੀ ਝੰਡ ਮਿੱਤਰੋ। ਅੱਤ ਦਾ ਵੀ ਸ਼ੇਰਾ ਹੋ ਗਿਆ, ਢਲ ਗਈ ਸ਼ਰੀਰਾਂ ਵਾਲੀ ਕੰਧ ਮਿੱਤਰੋ, ਢਲ ਗਈ ਸ਼ਰੀਰਾਂ ਵਾਲੀ ਕੰਧ ਮਿੱਤਰੋ। ਹੁਣ ਤੱਕ ਭੱਜ ਚੁੱਕੀਆਂ ਦੌੜਾਂ ਦੇ ਵਿੱਚੋਂ ਚੈਂਚਲ ਨੰਬਰ ਦਰਜ ਕਰਾਓ। 1:10:28 ਦਾ ਸਮਾਂ ਲਾ ਕੇ ਸਭ ਤੋਂ ਮੂਹਰੇ ਖੜੇ ਨੇ। ਦੇਖੋ ਕਿਹੜਾ ਟੱਕਰ ਦਿੰਦਾ, ਹਜੇ ਖੇਡ ਬਾਕੀ ਆ, ਹਲੇ ਤਾਂ ਖੇਡ ਬਾਕੀ ਆ, ਕੁਝ ਵੀ ਹੋ ਸਕਦਾ। ਹਲੇ ਤਾਂ ਯਾਰ ਮੈਦਾਨ ਚ ਆ, ਕੁਝ ਵੀ ਹੋ ਸਕਦਾ। ਹਲੇ ਤਾਂ ਤੀਰ ਕਮਾਨ ਚ ਆ, ਹਜੇ ਖੇਡ ਬਾਕੀ ਆ ਮਿੱਤਰੋ, ਦਿੱਲੀ ਬਹੁਤ ਦੂਰ ਆ। ਲਓ ਜੀ, ਅਗਲਾ ਤਿਆਰੀ ਕਰੋ ਜੀ। ਮੁਸਕਾਨ ਕੌਰ ਆਊਟ ਆ ਜੀ।
ਆਊਟ ਆ ਬਈ, ਇਹ ਵੀ ਆਊਟ ਆ,
ਠੀਕ ਆ ਜੀ।
ਇਹ ਵੀ ਆਊਟ ਆ।
ਇਹਨੂੰ ਇਨਾਮ ਵੀ ਦੇਵਾਂਗੇ, 300 ਲੈ ਲਓ। ਕਲੀਅਰ ਨਹੀਂ ਹੋਇਆ, ਟਾਈਮ ਨਾ ਨੋਟ ਕਰੋ। ਟਾਈਮ ਤਾਂ ਬਹੁਤ ਵਧੀਆ ਲਾ ਜਾਣਾ ਸੀ, ਚਲੋ
ਟਾਈਮ ਨਾ, ਪਰ ਆਊਟ ਮਾਰ ਗਿਆ ਬਾਈ।
ਕੋਈ ਗੱਲ ਨਹੀਂ। ਤਾਂ ਹੀ ਕਿਹਾ ਵੀ ਜਿੱਤਣ ਜਿੱਤਣ ਹਰ ਕੋਈ ਖੇਡਦਾ, ਹਾਰਨ ਖੇਡ ਫਕੀਰਾ। ਜਿੱਤਣ ਦਾ ਮੁੱਲ ਕੋਟੀ ਪੈਂਦਾ, ਹਾਰਨ ਦਾ ਮੁੱਲ ਹੀਰਾ। ਲਓ ਜੀ, ਤਿਆਰੀ ਹੈ ਤੇ ਅਗਲੇ ਵੀ ਆਦੇ ਮੁਸਕਾਨ ਕੌਰ।
ਪਰ ਬੱਚੇ ਦਾ ਮਾਣ
ਇਹਨਾਂ ਬੱਚਿਆਂ ਨੇ ਜੀ ਅਗਲੇ ਜਾ ਕੇ ਆਉਣ ਵਾਲੇ ਵਧੀਆ ਸਵਾਰ ਬਣਨੇ ਜੀ, ਉਹਨਾਂ ਦੀ ਹੌਸਲਾ ਅਫਜ਼ਾਈ ਕਰਿਆ ਕਰੋ। ਚਲੋ ਜੀ, ਜਿਹੜੇ ਤਰ੍ਹਾਂ ਬਾਈ ਤੁਸੀਂ ਹੱਸਦੇ ਹੋ ਨਾ, ਇਸੇ ਤਰ੍ਹਾਂ ਹੀ ਸਾਡੇ ਪਿੰਡ ਵੀ ਬਾਈ ਮਖੌਲ ਕਰਦੇ ਰਹਿੰਦੇ ਆ। ਸਾਡੇ ਕੰਬਾਈਨ ਵਾਲਾ ਨਾ ਮੈਨੂੰ ਫੋਨ ਕਰਕੇ ਕਹੂਗਾ, ਆ ਗਈ ਭਾਈ?
ਤੇ ਜਦੋਂ ਫੋਨ ਕੱਟੂਗਾ, ਕਹਿ ਦੂਗਾ ਅੱਪ। ਮੈਂ ਕਿਹਾ ਵੀ ਇਹ ਕਿਉਂ? ਕਹਿੰਦਾ ਜਦੋਂ ਤੁਸੀਂ ਬੈਲ ਗੱਡੀਆਂ ਭਜਾਉਣ ਜਾਂਦੇ ਹੋ, ਜਦੋਂ ਤੁਰਦੀ ਹੋ ਤੁਸੀਂ ਕਹਿੰਦੇ ਨਾ ਆ ਗਈ ਭਾਈ, ਤੇ ਅੱਪ ਪਹੁੰਚੀ ਤੋਂ ਕਹਿ ਦਿੰਦੇ ਹੋ, ਮੈਂ ਕਹਿੰਦਾ ਫੋਨ ਲਾ ਕੇ ਅਸੀਂ ਵੀ ਕਹਿੰਦੇ ਆ ਗਈ ਭਾਈ। ਹੱਸਦਿਆਂ ਦੇ ਘਰ ਵਸਦੇ, ਰੋਂਦਿਆਂ ਦੇ ਖਾਨੇ ਖਰਾਬ। ਮਿੱਤਰੋ, ਹੱਸਣ ਦੇ ਨਾਲ ਸਾਰਾ ਕੁਝ ਹੋ ਜਾਂਦਾ, ਫੇਫੜਿਆਂ ਦੀ ਕਸਰਤ ਵੀ ਹੋ ਜਾਂਦੀ ਆ। ਹੱਸ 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 ਕੇ ਜੇ ਬੰਦਾ ਬਾਈ ਢਿੱਡ 'ਚ ਕੁਛ ਮਰਜ਼ੀ ਲਈ ਫਿਰੇ, ਪਰ ਚਿਹਰੇ ਤੋਂ ਮਹਿਸੂਸ ਨਹੀਂ ਹੋਣ ਦਿੰਦਾ ਵੀ ਮੈਨੂੰ ਕੋਈ ਦੁੱਖ ਆ। ਪਰ ਅੱਜ ਕੱਲ ਸਮਾਂ ਹੀ ਇਹੋ ਜਿਹਾ, ਸਭ ਟੈਨਸ਼ਨਾਂ ਦੇ ਮਾਰੇ ਪਏ ਨੇ, ਟੈਨਸ਼ਨਾਂ ਦੇ। ਬਿਨਾਂ ਗੱਲ ਤੋਂ ਵੀ ਲੋਕ ਟੈਨਸ਼ਨਾਂ ਲਈ ਜਾਂਦੇ ਨੇ, ਪਰ ਮੈਂ ਕਹਿੰਦਾ ਉਹ ਰਾਜਾ ਬੰਦਾ ਜਿਹੜਾ ਕੋਈ ਟੈਨਸ਼ਨ ਨਹੀਂ ਲੈਂਦਾ। ਮਿੱਤਰੋ, ਵਾਧੇ ਘਾਟੇ ਤਾਂ ਚੱਲਦੇ ਰਹਿੰਦੇ, ਜੱਟਾਂ ਦੇ ਤਾਂ ਮੁੰਡੇ ਕਹਿੰਦੇ, ਆਪਾਂ ਮੌਜਾਂ ਲਈਏ, ਮੁੰਡੇ ਦਾ ਡਿੱਕਾ ਤੋੜ ਦੇ, ਬਾਪੂ ਲੱਗਦਾ ਭਈਏ, ਮੁੰਡੇ ਦਾ ਡਿੱਕਾ ਤੋੜ ਦੇ, ਉਹ ਬਾਪੂ ਲੱਗਦਾ ਭਈਏ। ਹਰਜਿੰਦਰ ਸਿੱਧੂ, ਪਿੰਡ ਰਾਮਸਰਾ, ਤਿਆਰੀ ਰੱਖੇ। ਹਰਜਿੰਦਰ ਸਿੱਧੂ, ਰਾਮਸਰਾ, ਗੁਰਬਖਸ਼ ਘੋੜਾ, ਤਿਆਰੀ ਕਰੋ ਵੀ। ਉਹ ਤੋਂ ਬਾਅਦ ਦੀਪ ਪ੍ਰਧਾਨ, ਪਿੰਡ ਮੰਗਵਾ ਸੰਗਰੂਰ, ਮੰਗੇਵਾਲ, ਮੰਗਵਾ ਲਿਆ, ਠੀਕ ਹੈ ਜੀ। ਅੱਪ 1 ਮਿੰਟ 33 ਸਕਿੰਟ 06 ਪੁਆਇੰਟ।
1 ਮਿੰਟ 1 06।
06। 1:10:28 ਵਾਲਾ ਕਾਇਮ ਖੜਾ ਮਿੱਤਰੋ, 1:10:28 ਵਾਲਾ ਕਾਇਮ ਖੜਾ ਮਿੱਤਰੋ, ਦੇਖਦੇ ਕਿਹੜਾ ਮੁਕਾਬਲਾ।
ਕਲੀਅਰ ਆ ਬਈ, ਇਹ ਕਲੀਅਰ।
ਹਰਜਿੰਦਰ ਸਿੱਧੂ ਰਾਮਸਰਾ, ਆ ਜਾ ਮਿੱਤਰੋ, ਰਿਵਰਸ ਘੋੜਾ ਲੈ ਕੇ। 21 ਨੰਬਰ ਦੌੜ ਚੱਲਦੀ ਹੈ ਇਹ। ਇਹ 21 ਨੰਬਰ ਦੌੜ ਆ।
ਆ ਕਮੇਟੀ ਆ ਬਈ।
21 ਨੰਬਰ ਦੌੜ ਚੱਲ ਰਹੀ ਆ।
ਜਿਹੜੀ
ਬਾਈ ਜੀ, ਟਾਈਮ ਇੱਕ ਵਾਰੀ ਬੋਲ ਦਿਆ ਕਰੋ, ਬਾਕੀ ਸਾਰੇ ਬਾਅਦ ਚ ਇਕੱਠੇ ਹੋ ਜਾਂਦੇ ਹੋ।
ਇਹ ਖਿਡਾਰੀ ਵੀ ਆ ਮਿੱਤਰੋ, ਅੱਜ ਇਸ ਮੇਲੇ ਤੇ, ਕੱਲ ਉਸ ਮੇਲੇ ਤੇ, ਜਿਵੇਂ ਕਹਿੰਦੇ ਹੁੰਦੇ ਘਰੇ ਬਿੰਦ ਨਾ ਠਹਿਰਦਾ ਵੇ, ਕਦੇ ਬੰਦੇ ਕਦੇ ਘੁਲਾਟੀ, ਘਰ ਵਿੱਚ ਸੰਨ ਸਰਾਂ ਤੇ ਹੋਇਆ।
ਜਮਾਂ ਵਧੀਆ।
ਸਰਦਾਰ ਚੰਦਰਾ ਦੇ ਬੱਚੇ।
ਠੀਕ ਹੈ, ਸਾਰੇ ਵਧੀਆ?
ਜਮਾਂ ਸਾਰੇ ਵਧੀਆ।
ਬਹੁਤ ਇਕੱਠ ਹੋਇਆ ਬਾਈ। ਬਹੁਤ ਜ਼ਿਆਦਾ ਲੋਕਾਂ ਦਾ ਉਤਸ਼ਾਹ ਹੈ। ਆਹੀ ਦਮਦਮਾ ਸਾਹਿਬ ਦੀ ਮੇਨ ਕੁਆਲਿਟੀ ਆ ਵੀ ਲੋਕ ਪਹਿਲੇ ਦਿਨ ਤੋਂ ਲੈ ਕੇ ਵੀ ਦੇਖੋ ਨਿਹੰਗ ਸਿੰਘਾਂ ਦੀਆਂ ਦੌੜਾਂ ਦੇਖਦੇ ਰਹੇ ਆ, ਹਨਾ? ਤੇ ਹੁਣ ਦੇਖ ਲਓ।
ਉਹ ਵੀ ਚੱਲ ਪਈ ਦੌੜ ਸ਼ੁਰੂ ਹੋਈ।
ਇਹ ਜਿਹੜਾ ਗਿਆਗਾ ਹਰਜਿੰਦਰ ਸਿੱਧੂ, ਪਿੰਡ ਰਾਮਸਰਾ, ਗੁਰਬਖਸ਼ ਘੋੜਾ ਚੱਲਿਆ ਮਿੱਤਰੋ। ਹਰਜਿੰਦਰ ਸਿੱਧੂ ਰਾਮਸਰਾ, ਦੀਪ ਪ੍ਰਧਾਨ ਵੀ ਤਿਆਰੀ ਰੱਖੋ। 22 ਨੰਬਰ ਰਮਨਾ ਦੁੰਨੇ ਕੋਟੀਆ, ਰਮਨਾ ਦੁੰਨੇ ਕੋਟੀਆ, ਇਹ ਵੀ ਤਿਆਰੀ ਰੱਖੇ ਮਿੱਤਰੋ।
ਬਾਕੀ ਦਾ ਫੈਸਲਾ ਕਮੇਟੀ ਆਪ ਕਰਦੀ ਹੈਗੀ। ਕੋਈ ਕਿਸੇ ਦਾ ਪੱਖਪਾਤ ਕਿਸੇ ਦਾ ਨਹੀਂ ਹੋ ਰਿਹਾ ਇੱਥੇ। ਜਿਹੜਾ ਜਾਨਵਰ ਪਾਸ ਆ ਤਾਂ ਪਾਸ ਆ, ਜਿਹੜਾ ਆਊਟ ਆ ਤਾਂ ਆਊਟ ਆ।
ਸਾਡੇ ਅੱਜ ਦੇ ਤਖਤ ਸਾਹਿਬ ਦੀ ਟਰਸਟ ਵੱਲੋਂ ਜੋ ਅੱਜ ਸਾਡੇ ਮੇਲੇ ਦੇ ਮੈਂਬਰ ਕਮੇਟੀ ਆ, ਸਾਰਿਆਂ ਵੱਲੋਂ ਮੇਲਾ ਕਰਵਾਇਆ ਜਾ ਰਿਹਾ ਹੈ।
ਇਹਦੇ ਵਿੱਚ ਕੋਈ ਪੱਖਪਾਤ ਕਿਸੇ ਦਾ ਕਮੇਟੀ ਨੂੰ ਸਭ ਏਕ ਆ। ਕਮੇਟੀ ਨੂੰ ਸਭ ਏਕ ਹੈਗੇ।
ਦਮਦਮਾ ਸਾਹਿਬ ਦੇ ਸਾਬੋ ਕੀ ਤਲਵੰਡੀ ਦਾ ਘੋੜਿਆਂ ਦਾ ਜੋ ਮੇਲਾ, ਇਹ ਗਿਫਟ ਮਿਲਿਆ ਮਿੱਤਰੋ,
ਕਿਉਂਕਿ ਬਾਈ ਪੱਖਪਾਤ ਨਾ ਕਹਿੰਦਾ ਮੇਲੇ ਖਰਾਬ ਹੋ ਜਾਂਦੇ ਹੈਗੇ।
ਤੁਹਾਨੂੰ ਗਿਫਟ ਮਿਲਿਆ ਇਹ ਘੋੜੀਆਂ ਪਾਲਣ ਦਾ ਵੱਡਾ
ਤੰਗੋ ਬਾਈ ਤੀਜਾ ਮੇਲਾ ਵੱਧ ਚੜ੍ਹ ਕੇ
ਟੌਪ ਟੌਪ ਦੇ ਜਾਨਵਰ ਖਰੀਦ ਸਕਦੇ ਹੋ।
ਚੰਗਾ ਮੇਲਾ ਲੱਗਿਆ ਇਹ ਤੀਜਾ ਮੇਲਾ ਤਲਵੰਡੀ ਸਾਬੋ ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ।
ਮੰਗਵਾਲ ਸੰਗਰੂਰ।
ਘੋੜੀਆਂ ਦਾ ਇਹ ਤੀਜਾ ਮੇਲਾ।
ਰਮਨ ਦੁੱਲੇ ਕੋਟੀਆ।
ਇਦੋਂ ਅਗਲਾ ਬਾਈ
ਤਲਵੰਡੀ ਸਾਬੋ ਵੀ ਤਿਆਰੀ ਰੱਖਣ।
ਇਦੋਂ ਬਾਅਦ ਬਾਈ ਤਲਵੰਡੀ ਸਾਬੋ ਆਪਣੀ ਆਪਦੀ ਧਰਤੀ ਦਾ ਘੋੜਾ ਜਾਊਗਾ, ਦੇਖਦੇ ਹਾਂ।
ਅੱਪ।
ਦੇਖਦੇ ਹਾਂ ਬਾਈ।
1 ਮਿੰਟ 39 ਸਕਿੰਟ 97 ਪੁਆਇੰਟ, 1:39.97 ਦਾ ਸਮਾਂ ਲੱਗਾ।
1 ਮਿੰਟ 39 ਸਕਿੰਟ 97 ਪੁਆਇੰਟ।
ਪਿੰਡ ਰਾਮ ਸਿਆਂ, ਦੀਪ ਪ੍ਰਧਾਨ ਆ ਜੀ, ਦੀਪ ਪ੍ਰਧਾਨ, ਪਿੰਡ ਮੰਗਵਾਲ ਸੰਗਰੂਰ।
ਕੱਲ੍ਹ ਨੂੰ ਹੋਣਗੀਆਂ ਬਈ ਛਪੱਟਾ ਦੌੜਾਂ।
ਮੰਗਵਾਲ ਸੰਗਰੂਰ। ਆ ਜਾ ਬਈ ਦੀਪ ਸਿਆਂ, ਦੀਪ ਦਾ ਵੀ ਜਾਨਵਰ ਫੜਨ ਤਿਆਰੀ ਕੀਤੀ ਸਾਡਾ।
ਲਾਸਟ ਹੀ ਦੱਸੀ ਆ ਤੈਨੂੰ ਮੈਂ ਕਿ ਉਹ।
ਚੱਲ ਬਈ। ਰਮਨਾ ਦੁੱਲੇ ਕੋਟੀਆ ਵੀ ਤਿਆਰੀ ਖਿੱਚ ਲੈ ਵੀਰ ਮੇਰੇ, ਤੁਹਾਡਾ ਅਗਲਾ ਨੰਬਰ ਆ। ਰਮਨਾ ਦੁੱਲੇ ਕੋਟੀਆ ਸਾਬੋ ਕੀ ਤਲਵੰਡੀ ਪਿਛਲੇ ਸਾਲ ਦਾ ਫੋਰਥ ਨੰਬਰ ਦਾ ਜੇਤੂ ਆ, ਪਿਛਲੇ ਸਾਲ ਦਾ ਫੋਰਥ ਜੇਤੂ ਆ। ਪਹਿਲੀ ਵਾਰ ਘੋੜੀ ਤੋਰੀ ਆ, ਮੁਬਾਰਕਬਾਦ ਵੀ ਹੈ ਕਿ ਸੈਕੰਡ ਸਾਲ ਉਹਦਾ ਸਟਾਰਟ ਆ। ਇਸ ਗੱਲ ਦੀ ਵੀ ਵਧਾਈ ਆ ਤੁਹਾਡੇ ਨਗਰ ਦਾ, ਤੁਹਾਡੇ ਆਪ ਦਾ ਮੇਲਾ ਮਿੱਤਰੋ, ਤੁਹਾਡੇ ਘਰ ਦਾ ਮੇਲਾ। ਦੁਨੀਆ ਬਹੁਤ ਦੂਰੋਂ ਦੂਰੋਂ ਪਹੁੰਚੀ ਆ, ਦੁਨੀਆ ਪਹੁੰਚੀ ਜਾਂਦੀ ਆ ਦੂਰੋਂ ਨੇੜੇ ਹਮ ਹਮਾ ਕੇ। ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਪਹੁੰਚ ਨਾ ਪਰਖੀ ਯਾਰਾਂ ਦੀ, ਦਿਲ ਕਹੇ ਤਾਂ ਸ਼ਹਿਰ ਹਿਲਾ ਦਿਆਂਗੇ। ਪਹੁੰਚ ਨਾ ਪਰਖੀ ਯਾਰਾਂ ਦੀ, ਦਿਲ ਕਹੇ ਤਾਂ ਸ਼ਹਿਰ ਹਿਲਾ ਦਿਆਂਗੇ। ਜਿਹੜੀ ਭਾਸ਼ਾ ਤੈਨੂੰ ਸਮਝ ਲੱਗੇ, ਉਸੇ ਭਾਸ਼ਾ 'ਚ ਸਮਝਾ ਦਿਆਂਗੇ। ਜਿਹੜੀ ਭਾਸ਼ਾ ਤੈਨੂੰ ਸਮਝ ਲੱਗੇ, ਉਸੇ ਭਾਸ਼ਾ 'ਚ ਸਮਝਾ ਦਿਆਂਗੇ।
ਇੱਥੇ ਹਰ ਇੱਕ ਚੀਜ਼ ਵਿਕਦੀ ਆ, ਇੱਥੇ ਹਰ ਇੱਕ ਚੀਜ਼ ਵਿਕਦੀ ਆ, ਹੁੰਦਾ ਆਪੋ ਆਪਣਾ ਭਾਅ ਸੱਜਣਾ। ਰੋਂਦੇ ਚਿਹਰੇ ਨਹੀਂ ਵਿਕਦੇ, ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣ ਦੀ ਆਦਤ ਪਾ ਸੱਜਣਾ, ਹੱਸਣ ਦੀ ਆਦਤ ਪਾ ਸੱਜਣਾ। ਹੱਸਦਿਆਂ ਦੇ ਘਰ ਵਸਦੇ, ਰੋਂਦਿਆਂ ਦੇ ਖਾਨੇ ਖਰਾਬ ਆ ਮਿੱਤਰੋ, ਹੱਸਦੇ ਰਿਹਾ ਕਰੋ। ਰਮਣਾ ਦੁੰਨੇ ਕੋਟੀਆ ਤਲਵੰਡੀ ਸਾਬੋ, ਤਿਆਰੀ ਖਿੱਚ ਕੇ ਆ ਜਾ ਮਿੱਤਰਾ ਗਰਾਊਂਡ 'ਚ। ਅਸਲਮ ਖਾਨ ਪਿੰਡ ਬਸਰਾ, ਇਹ ਵੀ ਤਿਆਰੀ ਰੱਖੇ। ਨੰਬਰ 24, 23 ਵਾਲਾ ਰਮਣਾ ਵੀ ਤਿਆਰੀ ਰੱਖੇ ਤਲਵੰਡੀ ਸਾਬੋ ਵਾਲਾ। ਲੋਕੀ ਦੇਖਦੇ ਨੇ ਮੇਲਾ ਖੜ ਖੜ ਕੇ, ਰੇਵੀ ਦੀਆਂ ਦੌੜਾਂ ਹੁੰਦੀਆਂ ਨੇ ਅੱਜ ਸਾਬੋ ਕੀ ਤਲਵੰਡੀ 'ਚ, ਚੜ੍ਹ ਚੜ੍ਹ ਕੇ ਤਲਵੰਡੀ 'ਚ ਦੌੜਾਂ ਹੁੰਦੀਆਂ ਨੇ ਚੜ੍ਹ ਚੜ੍ਹ ਕੇ।
ਅੱਜ ਹੋਰ ਕਹਿੰਦੇ ਰੇਵੀ ਦੌੜਾਂ ਤੇ ਕੱਲ੍ਹ ਨੂੰ ਹੋਣਗੇ ਛਪੱਟਾ ਦੌੜਾਂ। ਓਕੇ ਆ ਵੀ।
1:55.50।
1 ਮਿੰਟ 55 ਸਕਿੰਟ ਤੇ 50 ਪੁਆਇੰਟ।
ਇਹ ਸੀ ਦੀਪ ਪ੍ਰਧਾਨ ਮੰਗਵਾਲ, ਦੀਪ ਪ੍ਰਧਾਨ ਮੰਗਵਾਲ।
ਇਦੋਂ ਬਾਅਦ ਆ ਗਿਆ ਦੁੰਨੇ ਕੋਟੀਆ, ਰਮਣਾ ਦੁੰਨੇ ਕੋਟੀਆ। ਦੇਖਦੇ ਆ ਬਈ ਕਿੰਨਵੇਂ ਨੰਬਰ ਤੇ ਆਉਂਦਾ ਇਹ। ਪਿਛਲੇ ਸਾਲ ਬਈ ਚੌਥੇ ਨੰਬਰ ਤੇ ਘੋੜੀ ਆਈ ਸੀ ਆ, ਤੇ ਐਤਕੀ ਵੇਖਦੇ ਆ ਕਿੰਨਵਾਂ ਨੰਬਰ ਹਾਸਲ ਕਰਦੀ ਆ ਇਹ।
ਇਹ ਮੇਲਾ ਤਖ਼ਤ ਸ੍ਰੀ ਦਮਦਮਾ ਸਾਹਿਬ ਦਾ। ਆਓ ਭੋਲਿਆ, ਆਓ ਜੱਗਿਆ, ਪਿੰਡ ਸਾਬੋ ਕੀ ਤਲਵੰਡੀ ਦੇ ਵਿੱਚ ਮੇਲਾ ਲੱਗਿਆ, ਜਿੱਥੇ ਨੱਥਾਂ ਤੇ ਰੱਸਿਆਂ ਦੀ ਦੁਕਾਨ ਵੀ ਸੱਜਦੀ ਹੋਊ। ਉਹ ਆ ਕੇ ਦੇਖੀਏ ਮੇਲੇ 'ਚ ਰੇਵੀਆ ਚਾਲ 'ਚ ਦੁੰਨੇ ਕਲਾਂ ਦੀ ਘੋੜੀ ਭੱਜਦੀ ਹੋਊ, ਦੁੰਨੇ ਕਲਾਂ ਦੀ ਘੋੜੀ ਭੱਜਦੀ ਹੋਊ। ਅਸਲਮ ਖਾਨ ਪਿੰਡ ਬਸਰਾ ਤਿਆਰੀ ਰੱਖੇ, 24 ਨੰਬਰ। ਉਹ ਵੀਰ ਮੇਰੇ, ਘੋੜੀ ਥੋੜ੍ਹੀ ਜਿਹੀ ਡਰਦੀ ਹੈ, ਸਾਈਡ ਤੇ ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ। ਪਿਆਰ ਦਾ ਵਾਸਤਾ ਤੁਹਾਨੂੰ ਵੀਰ ਮੇਰੇ, ਰਸਤਾ ਕਲੀਅਰ ਕਰ ਦਿਓ। 23 ਨੰਬਰ ਚੱਲ ਰਿਹਾ, 24 ਨੰਬਰ ਤਿਆਰੀ ਰੱਖੋ, ਅਸਲਮ ਖਾਨ ਪਿੰਡ ਬਸਰਾ।
ਦੇਖਦੇ ਆ ਬਾਈ ਯਾਰ, ਘੋੜੀ ਕਹਿੰਦੇ ਡਰਦੀ ਆ, ਤੇ ਵੇਖਦੇ ਆ ਬਾਕੀ ਬਾਈ ਓਏ।
ਇਹ ਆ 25 ਉਹਦੇ ਸਾਥੀ ਪਿੰਡ ਕਪੂਰ। 1:22.81।
1 ਪੁਆਇੰਟ ਮਿੰਟ।
22.81 ਦਾ ਸਮਾਂ ਮਿੱਤਰੋ।
1:22.81।
ਰਮਨਾ ਚੱਠੇ ਕਾ ਅਸਲਮ ਖਾਨ ਆ ਗਿਆ ਵੀਰ ਮੇਰੇ, ਅਸਲਮ ਖਾਨ 24 ਨੰਬਰ ਆ ਗਿਆ ਵੀ ਅਸਲਮ ਖਾਨ।
1 ਮਿੰਟ 1:22:81।
ਚੱਲ ਬਈ ਪਤੰਦਰਾ ਆ ਤੇ ਤੇਰਾ ਰੌਲੇ ਦਾ ਨਾਲ ਜਾਨਵਰ ਛੋਟਾ ਤੇਰਾ। ਚੱਲ ਕੋਈ ਨਹੀਂ, ਕਰ ਦੇ, ਜਿੰਨਾ ਨਿੱਕਾ ਓਨਾ ਤਿੱਖਾ ਕਰ ਦੇ ਗੌਰ ਤੇ ਮਾਰ ਕੇ ਤਾਲੀਆਂ ਬਾਈ ਦੇ ਨਾਂ ਤੇ।
ਦੇਖਦੇ ਆ ਬਈ ਇਹ ਕੈ ਮਿੰਟ ਜਾਂਦੀ ਆ।
ਦੇਖੋ ਜਾਨਵਰ ਦਾ ਵੀ ਹੌਸਲਾ ਖਿੱਚੀ ਤੁਰਿਆ ਜਾਂਦਾ। ਮੁੰਡਾ ਮਾਰ ਗਿਆ ਬਠਿੰਡੇ ਵਾਲਾ, ਬਾਜੀ ਵੀ ਬਾਕੀ ਹੈ ਕਿ ਹਾਲ ਪੁੱਛ ਲੈ, ਚੱਕ ਲੈ ਕੰਮ ਨੂੰ ਉਹਨੇ। ਰਾਤੀ ਤੂੰ ਤਾਂ ਹੱਥ ਕਰ ਗਿਆ ਕਿ ਪੀ ਗਿਆ ਦਾਲ ਦੀ ਚਾਟੀ। ਇਹਦਾ ਪਤੰਦਰ ਨੇ ਸਿਰਾ ਹੀ ਕਰਾਤਾ, ਹੱਦ ਨਾਲੋਂ ਵੀ ਵੱਧ ਹੀ ਕਰਤਾ, ਚੱਕਤਾ ਫੱਟਾ ਕੰਮ ਨੂੰ। ਬਾਈ ਜੇ ਤਾਂ ਪਰਚੀ ਫੜੋ ਤੇਰਾ। ਹਾਂਜੀ, ਓਕੇ ਆ ਸਭ ਕੁਛ, ਨਹੀਂ ਤਾਂ ਧੂੜਾਂ ਹੀ ਉੜਦੀਆਂ ਹੁੰਦੀਆਂ। ਇੱਕ ਵਾਰੀ ਮੈਂ ਮੁਬਾਰਕਬਾਦ ਵੀ ਦਿੰਦਾ ਵੀਰਾਂ ਨੂੰ, ਇਹ ਰਸਤਾ ਤਿਆਰ ਕੀਤਾ, ਬਹੁਤ ਸੋਹਣਾ ਰਸਤਾ ਤਿਆਰ ਕੀਤਾ। ਕਈ ਮੇਲਿਆਂ ਤੇ ਜਦੋਂ ਜੀਪ ਮਗਰ ਆਉਂਦੀ ਨਾ, ਧੂੜਾਂ ਹੀ ਉੜਦੀਆਂ ਹੁੰਦੀਆਂ, ਗਰਦਾਂ ਹੀ ਉੜਦੀਆਂ ਹੁੰਦੀਆਂ, ਬਿਨ ਮੁਫਤਾ ਪਾਊਡਰ ਲੱਗਦਾ।
ਮੁੜ ਪਈ ਪੁੱਠੀ, ਦੇਖਦੇ ਆ ਹੁਣ ਕੈ ਮਿੰਟਾਂ 'ਚ ਪਹੁੰਚਦੀ ਆ।
ਮੈਂ ਧੰਨਵਾਦ ਕਰਦਾ ਸਾਰੀ ਕਮੇਟੀ ਦਾ, ਸੋਹਣਾ ਰਸਤਾ ਤਿਆਰ ਕੀਤਾ। 25 ਨੰਬਰ ਆ ਗਿਆ ਵੀਰ ਮੇਰੇ, ਸਾਬੀ ਪਿੰਡ ਕਪੂਰ ਸਟਾਰ ਕੋਲਾ ਆ ਗਿਆ ਵੀ, ਲੈ ਲੈ ਕੇ ਅਰਜਨ ਇੱਥੇ ਅਰਜਨ ਕਰਨੀ, ਸਟਾਰ ਬਦਲ ਦੋ। ਠੀਕ ਆ,
ਕੱਲ ਹੋਣਗੀਆਂ ਬਈ ਛਪੱਟਾ ਦੌੜਾਂ ਜਿੰਨਾਂ ਦੀ,
ਠੀਕ ਆ, ਠੀਕ ਆ, ਅਰਜਨ ਕਰ ਦੇ।
ਦੇਖਦੇ ਕੱਲ ਨੂੰ ਕਿੰਨੇ ਕੁ ਘੋੜੇ ਹਿੱਸਾ ਲੈਂਦੇ ਆ ਕੱਲ ਨੂੰ ਛਪੱਟਾ ਦੌੜਾਂ 'ਚ।
ਭੱਜਣਾ ਉਹੀ ਚਾਹੀਦਾ ਜਿਹੜਾ ਪਹਿਲੀ ਗੇੜ ਭੱਜਿਆ ਬਸ।
ਕੱਲ ਨੂੰ ਵੀ ਕਹਿੰਦੇ ਜਿਗਰੇ ਵਾਲੇ ਦਾ ਕੰਮ ਹੋਊ ਬਈ ਇਹਦਾ।
ਕਰ ਦੋ, ਕਰ ਦੋ ਡੱਬਾ ਕਲੀਅਰ ਵੀਰ ਮੇਰੇ।
ਕਹਿੰਦਾ ਬਿਨਾਂ ਬ੍ਰੇਕੋਂ, ਬਿਨਾਂ ਰੇਸੋਂ। ਏ ਹਾਏ,
ਆਪਾਂ 1 ਮਿੰਟ 48 ਸਕਿੰਟ ਤੇ 94 ਪੁਆਇੰਟ ਪਤਾ ਲੱਗਿਆ, 1:48.94। ਆ ਗਿਆ ਸਾਬੀ ਪਿੰਡ ਕਪੂਰ,
1:48 94। ਜਾਨਵਰ ਨਿੱਕਾ ਸੀ ਬਈ, ਜਾਨਵਰ ਬਹੁਤ ਨਿੱਕਾ ਸੀ।
ਛੋਟੀ ਬਣਾ ਤਿਆਰੀ ਰੱਖੋ ਵੀਰ ਮੇਰਾ। ਸਾਬੀ ਪਿੰਡ ਕਪੂਰ 25 ਨੰਬਰ ਤਿਆਰੀ ਕਰ ਲੈ ਵੀਰ। ਅਰਸੀਨਾ ਦੀ ਪਰਚੀ ਫੜ ਦੇ ਝਨੇਰ ਵਾਲੇ ਕੁਲਦੀਪ ਝਨੇਰ, ਝਨੇਰ ਵਾਲੀਆਂ ਦੀਆਂ ਪਰਚੀਆਂ। ਚਲੋ ਜੀ, ਸੂਹੇ ਦੇ ਫਲ ਫਲ ਕਰਾਉਂਦੇ, ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ, ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ।
ਚੱਲ ਪਈ
ਲੈ ਵੀ ਮਿੱਤਰੋ, ਇਹ ਸਾਬੀ ਕਪੂਰ ਪਿੰਡ ਵਾਲਾ ਗਿਆ ਹੋਇਆ, ਸਾਬੀ ਕਪੂਰ ਪਿੰਡ ਵਾਲਾ।
ਕਰ ਦੋ ਗੌਰ, ਇੱਧਰ ਨਾ ਉੱਥੇ ਚੱਲ, ਕਰ ਦੋ ਗੌਰ ਕਰਤੀ ਬਈ।
ਬਹੁਤ ਹੀ ਤਕੜੀ ਦੌੜ ਚੱਲੀ ਆ ਮਿੱਤਰੋ।
ਬਈ ਇੰਨੀ ਗਰਦ ਹੋਰ ਕਿਸੇ ਜਾਨਵਰ ਵੇਲੇ ਨਹੀਂ ਹੋਈ ਜਿੰਨੀ ਗਰਦ ਕਿਆ ਹੁਣ ਹੋਈ ਆ। ਗਰਦ ਗੌਰ ਹੋਈ ਪਈ ਆ।
ਮੁੜ ਪਿਆ ਜਾਨਵਰ ਬਾਈ ਸਿਰੇ ਤੋਂ ਤੇ ਵੇਖਦੇ ਆ ਕੈ ਮਿੰਟਾਂ 'ਚ ਪਹੁੰਚਦਾ ਇੱਥੇ।
26 ਨੰਬਰ ਕਰਨ ਚੱਠਾ, ਗੋਲਡੀ ਯੂਕੇ, ਨੂਰਪੁਰ ਚੱਠਾ। ਲਿਆ ਆ ਜਾ ਕਰੋ ਗਰਾਊਂਡ ਦੇ ਵਿੱਚ। ਡੱਬਾ ਕਲੀਅਰ ਕਰ ਦਿਓ ਵੀਰੇ, ਡੱਬਾ ਕਲੀਅਰ ਕਰ ਦਿਓ।
ਦੇਖਦੇ ਆ ਬਈ ਟਾਈਮ।
1:13:09।
1:13:09।
1:13:09। 1:10:28 ਵਾਲਾ ਖੜਾ ਮਿੱਤਰੋ, 1:10:28 ਵਾਲਾ ਕਹਿ ਖੜਾ। ਇਹਨਾਂ ਤੋਂ 13:09। ਇਹ ਸੈਕਿੰਡ ਲੱਗਦਾ ਮੈਨੂੰ ਹਜੇ ਤੱਕ ਮੈਨੂੰ। ਨਹੀਂ ਵੀਰੇ, 13 ਦੇ ਸਮਾਰਕ। 1:13:09 ਆ, 1:13:09। 1 ਮਿੰਟ 13 ਸਕਿੰਟ 09 ਖੜਾ। ਚਲੋ ਜੀ।
ਪਹੁੰਚੀ ਨਹੀਂ ਅਜੇ।
ਨਰੇਸ਼ ਜੀਂਦ 27 ਨੰਬਰ, ਕਰਨ ਚੱਠਾ ਗਿਆ ਹੋਇਆ।
ਮੁੜ ਪਿਆ ਵੀ ਪਹਿਲੇ ਸਿਰੇ ਤੋਂ ਜਾਨਵਰ ਵਾਪਸ, ਦੇਖਦੇ ਕੈ ਮਿੰਟਾਂ 'ਚ ਪਹੁੰਚਦਾ, ਕੈ ਸਕਿੰਟ, ਕੈ ਮਿੰਟ।
28 ਨੁਕਰੀ ਘੋੜੀਆਂ ਦੀ ਤਿਆਰੀ ਰੱਖੋ।
ਹੈਗਾ ਨਾ, ਕੇਬਲ ਹੈ ਨਹੀਂ, ਆਪਾਂ ਪਾਵਰ ਹੈਗੀ ਆ, ਪਾਵਰ ਬੈਂਕ ਹੈ, ਕੇਬਲ ਹੈ ਨਹੀਂ।
ਆਈਫੋਨ ਵਾਲਾ
ਪਾਵਰ ਬੈਂਕ ਤਾਂ ਹੈਗਾ ਆਪਣੇ ਕੋਲ।
1:17:28।
ਦੋ ਫਾਉਲ ਆ ਬਾਈ, ਹੁਣ ਓਕੇ ਆ ਗਈ।
17 ਸਕਿੰਟ 28 ਪੁਆਇੰਟ ਦੱਸਦਾ।
1 ਮਿੰਟ 17 ਸਕਿੰਟ।
ਕਰਨ ਚੱਠਾ, ਗੋਲਡੀ ਯੂਕੇ, ਗੱਲ ਬੜੀ ਰੱਖੋ ਜੀ। ਨਰੇਸ਼ ਜੀਂਦ ਘੋੜੀ ਬਿੱਲੋ, ਨਰੇਸ਼ ਜੀਂਦ, ਨਰੇਸ਼ ਜੀਂਦ। ਆਹ ਹਾਂਜੀ, ਅੱਗੋਂ ਪ੍ਰਕਾਰ।